اوس توں پہلاں دو ਫਕੀਰ اوسے ਰਾਹ ਗਏ ਸੀ جیہڑے چ اوہنے جانا اے۔ اک گیا، ਜਾ ਕੇ ਥੇਹ ਤੇ ਖੜ੍ਹ ਗਿਆ۔ کہندا نگاہ ماری جدوں، ਆਹਾ ਹਾ، کہندا وی ਬਹੁਤ کوئی ایتھے تاں ਸ਼ਹਿਰ ختم ہویا، ਵੱਡਾ ਭਾਰੀ ਥੇਹ اے۔ اوہ ਕਰਦੇ ਕਰਦੇ ਜੀ ਠੀਕਰੀਆਂ 'ਚ ਨਿਗਾਹ ਵਗ ਗਈ۔ ਠੀਕਰੀਆਂ 'ਚ ਨਿਗਾਹ ਵਗ ਗਈ ਤੇ ਉਹ ਕਹਿੰਦਾ ਠੀਕਰੀਆਂ ਬਾਹਲੀਆਂ ਪਈਆਂ ਨੇ। اوہنے ਠੀਕਰੀ ਚੱਕ ਲਈਆਂ, ਚੱਕ ਕੇ ਠੀਕਰੀਆਂ ਤੇ ਲਿਖਣ ਲੱਗ ਗਿਆ, ਬੰਦਾ ਜੋ ਚਾਹੇ ਸੋ ਕਰੇ, ਬੰਦਾ ਜੋ ਚਾਹੇ ਸੋ ਕਰੇ, ਬੰਦਾ ਜੋ ਚਾਹੇ ਸੋ ਕਰੇ। 12 ਸਾਲ ਲਿਖਦਾ ਰਿਹਾ। ਜਦੋਂ 12 ਸਾਲ ਲਿਖਦੇ ਨੂੰ ਲੰਘ ਗਏ, ਐਨੇ ਕੁੰਭ ਆ ਗਿਆ। ਕੁੰਭ ਆਇਆ, ਉਹਨੇ ਸੋਚਿਆ ਵੀ ਚੱਲ ਬਹੁਤ ਸਾਰੇ 12 ਸਾਲ ਹੋ ਗਏ ਇੱਥੇ ਬੈਠਿਆਂ ਨੂੰ ਲਿਖਦਿਆਂ ਨੂੰ, ਵੀ ਹੁਣ ਆਪਾਂ ਚੱਲਾਂਗੇ, ਸਾਧੂ ਮਹਾਤਮਾ ਦੇ ਦਰਸ਼ਨ ਕਰਾਂਗੇ, ਕੀ ਜ਼ਿਆਦੇ ਲਿਖ ਕੇ ਐ। ਉਹ ਉੱਥੋਂ ਤੁਰ ਗਿਆ ਬੰਦੇ ਰੱਬ ਦੇ, ਉੱਥੇ ਇੱਕ ਫਕੀਰ ਹੋਰ ਆ ਗਿਆ। ਹੋਰ ਆਇਆ, ਉਹ ਵੀ ਸਿਫਤਾਂ ਕਰਦਾ ਥੇਹ ਦੀਆਂ, ਵੀ ਬਾਹਲੀ ਦੂਰ ਤਾਈਂ ਲੰਬਾ ਚੌੜਾ ਥੇਹ ਐ। ਇਹ ਤਾਂ ਕੋਈ ਰਾਜਧਾਨੀ ਖਤਮ ਹੋਈ ਐ ਜਾਂ ਕੋਈ ਸ਼ਹਿਰ ਖਤਮ ਹੋਇਆ। ਐਸਾ ਸੋਚਦੇ ਸੋਚਦੇ ਜੀ ਠੀਕਰੀਆਂ 'ਚ ਨਿਗਾਹ ਉਹਦੀ ਵਗ ਗਈ। ਉਹਨੇ ਦੇਖਿਆ ਚੱਕ ਕੇ, ਜਦੋਂ ਪੜ੍ਹਿਆ, ਬੰਦਾ ਜੋ ਚਾਹੇ ਸੋ ਕਰੇ, ਬੰਦਾ ਜੋ ਚਾਹੇ ਸੋ ਕਰੇ, ਬੰਦਾ ਜੋ ਚਾਹੇ, ਹਰੇਕ ਠੀਕਰੀ ਤੇ। ਉਹ ਕਹਿੰਦਾ ਵੀ ਲਿਖਣ ਤਾਂ ਲੱਗਿਆ ਸੀ, ਕਹਿੰਦਾ ਕੱਚ ਛੱਡ ਗਿਆ। ਲਿਖਿਆ ਤਾਂ ਠੀਕ ਐ, ਪਰ ਕੱਚ ਛੱਡ ਗਿਆ। ਉਹ ਮਗਰ ਲੱਗ ਗਿਆ ਲਿਖਣ, ਕਹਿੰਦਾ ਜੇ ਲੱਗਿਆ ਰਹੇ ਐਵੇਂ ਨਹੀਂ, ਜੇ ਲੱਗਿਆ ਰਹੇ, ਜੇ ਲੱਗਿਆ ਰਹੇ, ਜੇ ਲੱਗਿਆ ਰਹੇ। 12 ਸਾਲ ਹੀ ਉਹ ਲਿਖਦਾ ਰਿਹਾ। 12 ਸਾਲ ਲਿਖ ਕੇ ਉਹ ਵੀ ਕਹਿੰਦਾ, ਮਨਾ ਇਹ ਕੀ ਮੁੱਕਣ ਵਾਲਾ ਕੰਮ ਐ, ਚੱਲ ਆਪਾਂ ਵੀ ਇਸ਼ਨਾਨ ਕਰਾਂਗੇ, ਨਾਲੇ ਸਾਧੂਆਂ ਨੂੰ ਮਿਲਾਂਗੇ। ਉਹ ਵੀ ਤੁਰ ਗਿਆ। ਫੇਰ ਹੁਣ ਆ ਜਾਓ ਉੱਥੇ ਹੀ, ਜਿਹੜਾ ਚਾਰ ਖੂਟ ਦਾ ਬਾਦਸ਼ਾਹ ਬਣ ਕੇ ਚੱਲੇ, ਉਹ ਵੀ ਓਸੇ ਰਾਹ ਹੀ ਜਾਂਦਾ, ਓਸੇ ਥੇਹ ਤੇ ਜਾ ਕੇ ਉਹ ਖੜ੍ਹ ਗਿਆ। ਉਹ ਖੜ੍ਹਿਆ ਤੇ ਮਾਰੀ ਨਿਗਾਹ, ਉਹ ਵੀ ਸਿਫਤਾਂ ਕਰਦਾ ਥੇਹ ਦੀਆਂ। ਸਿਫਤਾਂ ਕਰਦੇ ਕਰਦੇ ਜੀ ਠੀਕਰੀਆਂ 'ਚ ਨਿਗਾਹ ਉਹਦੀ ਵਗ ਗਈ। ਉਹਨੇ ਚੱਕੀਆਂ, ਪੜ੍ਹ ਕੇ ਦੇਖਿਆ, ਕਹਿੰਦਾ ਵੀ ਇਹ ਹਰਫ ਇੱਕ ਦੇ ਤਾਂ ਨਹੀਂ ਆ, ਇਹ ਹਰਫ ਦੋ ਦੇ ਨੇ। ਇੱਕ ਤਾਂ ਲਿਖ ਗਿਆ ਵੀ ਬੰਦਾ ਜੋ ਚਾਹੇ ਸੋ ਕਰੇ, ਦੂਜਾ ਮਗਰ ਲੱਗ ਗਿਆ ਜਿਹੜਾ, ਉਹਨੇ ਕਹਿੰਦਾ ਇਹ ਲਿਖਤਾ ਵੀ ਐਵੇਂ ਨਹੀਂ ਕਰ ਸਕਦਾ, ਜੇ ਲੱਗਿਆ ਰਹੇ ਫੇਰ ਕਰ ਸਕਦਾ, ਜੇ ਉਹ ਕੰਮ ਦਾ ਖਹਿੜਾ ਹੀ ਨਾ ਛੱਡੇ। ਬੰਦਾ ਜੋ ਚਾਹੇ ਸੋ ਕਰੇ, ਬੰਦਾ ਜੋ ਚਾਹੇ ਸੋ ਕਰੇ। ਇਹ ਦੋ ਹਰਫ ਦੋ ਦੇ ਨੇ। ਇਹ ਦੋ ਦੇ ਹਰਫਾਂ ਨੂੰ ਦੇਖ ਕੇ ਉਹ ਪਹੁੰਚਿਆ ਤਾਂ ਉਹਨੇ ਠੀਕਰੀਆਂ ਚੱਕ ਕੇ ਪੜ੍ਹਿਆ, ਕਹਿੰਦਾ ਇੱਕ ਤਾਂ ਲਿਖਿਆ ਵੀ ਬੰਦਾ
ਇੱਕ ਮਿੰਟ, ਯਾਰ ਤੂੰ ਇਹਨੂੰ ਸਹੀ ਕਰ ਪ੍ਰਦੀਪ, ਉੱਧਰੋਂ ਮੋਸ਼ਨ ਬਣਿਆ ਹੁੰਦਾ ਉੱਧਰੋਂ।
ਕਹਿੰਦਾ ਵੀ ਹਰਫ ਦੋ ਦੇ ਨੇ। ਉਹਨੇ ਪੰਜ ਸੱਤ ਠੀਕਰੀਆਂ ਚੱਕੀਆਂ, ਆਪਦੀ ਝੋਲੀ 'ਚ ਪਾ ਲਈਆਂ। ਜਿਹੜੀ ਫਕੀਰਾਂ ਦੇ ਇੱਥੇ ਝੋਲੀ ਟੰਗੀ ਹੁੰਦੀ ਹੈ ਨਾ, ਉਹਦੇ ਵਿੱਚ ਪਾ ਲਈਆਂ। ਕਹਿੰਦਾ ਮਨਾ ਆਪਾਂ ਤਜਰਬਾ ਕਰਾਂਗੇ ਇਹਨਾਂ ਦਾ। ਉਹ ਠੀਕਰੀਆਂ ਪਾ ਕੇ ਚਲਿਆ ਗਿਆ, ਮੂਹਰੇ ਕੋਈ ਬਾਦਸ਼ਾਹੀ ਆ ਗਈ, ਸ਼ਹਿਰ ਆ ਗਿਆ। ਉਹਨੇ ਪੁੱਛਿਆ ਵੀ ਮਹਾਰਾਜ, ਇੱਥੇ ਦਾ ਕੋਈ ਰਾਜਾ? ਕਹਿੰਦੇ ਹਾਂ ਜੀ ਹੈਗਾ। ਫਿਰ ਉਹ ਰਾਜੇ ਦੇ ਪਰਿਵਾਰ ਕੀ ਹੈ? ਕਹਿੰਦੇ ਜੀ ਰੰਗ ਲੱਗਿਆ ਸੁੱਖ ਨਾਲ, ਮੁੰਡਾ ਵੀ ਹੈ, ਕੁੜੀਆਂ ਵੀ ਹੈ। ਅੱਛਾ, ਹਾਂ। ਫਿਰ ਕਹਿੰਦਾ ਧੂਣਾ ਲਾਉਣਾ ਮੈਂ ਕਿੱਥੇ ਕਿੱਥੇ ਲਾਵਾਂ? ਕਹਿੰਦੇ ਮਹਾਰਾਜ ਜਿੱਥੇ ਤੁਹਾਡਾ ਇੱਛਾ ਕਰਦੇ ਉੱਥੇ ਲਾ ਲਓ। ਜਾਂਦੇ ਨੇ ਗੁਹਾਰਿਆਂ ਚੋਂ ਚਾਰ ਪਾਥੀਆਂ ਚੱਕ ਲਈਆਂ, ਕੋਈ ਮੁੱਢ ਜਿਹਾ ਪਿਆ ਸੀ ਉਹ ਧਰ ਲਿਆ ਮੋਢੇ ਤੇ, ਜਾ ਕੇ ਬਾਦਸ਼ਾਹ ਦੇ ਮਹਿਲਾਂ ਦੇ ਮੂਹਰੇ, ਕਿਲੇ ਦੇ ਮੂਹਰੇ ਲਾ ਲਿਆ ਧੂਣਾ, ਚੌਂਕ 'ਚ ਬਹਿ ਗਿਆ ਧੂਣਾ ਲਾ ਕੇ। ਧੂਣਾ ਲਾ ਕੇ ਬੈਠਿਆ ਹੋਇਆ ਤਾਂ ਉਹ ਸੋਚਦੇ ਆ, ਲੋਕ ਦੇਖਦੇ ਆ, ਸੇਵਾਦਾਰ ਜਾਂਦੇ ਆ, ਬਾਬਾ ਦੁੱਧ ਲਿਆ ਦਈਏ, ਲੱਸੀ ਲਿਆ ਦਈਏ, ਰੋਟੀ ਲਿਆ ਕੇ ਦਈਏ। ਉਹ ਬੋਲਦਾ ਨਹੀਂ, ਚੁੱਪ ਕਰਿਆ ਬੈਠਾ, ਕੁਛ ਖਾਂਦਾ ਨਹੀਂ, ਕੁਛ ਪੀਂਦਾ ਨਹੀਂ, ਤੇ ਨੇਤਰ ਮੀਚੇ ਨੇ, ਭਜਨ ਕਰੀ ਜਾਂਦਾ ਬੈਠਾ। ਭਜਨ ਕਰਦੇ ਕਰਦੇ ਐਨੇ ਬਾਦਸ਼ਾਹ ਕੋਲ ਜਾ ਗੱਲ ਹੋਈ। ਕਹਿੰਦੇ ਮਹਾਰਾਜ, ਇੱਕ ਫਕੀਰ ਬੈਠਾ ਆਪਣੇ ਬਾਹਰ ਕੇ ਧੂਣਾ ਲੈ, ਨਾ ਤਾਂ ਕਿਸੇ ਨਾਲ ਗੱਲ ਕਰਦਾ, ਨਾ ਬੋਲਦਾ, ਨਾ ਕੁਛ ਖਾਂਦਾ ਪੀਂਦਾ, ਕਿਤੇ ਐਸਾ ਨਾ ਹੋਵੇ ਕੋਈ ਆਪਣੀ ਨਗਰੀ ਨੂੰ ਹੀ ਦਾੜ ਕੇ ਤੁਰ ਜਾਏ। ਤੁਸੀਂ ਚੱਲੋ ਮਹਾਰਾਜ, ਉਹਨੂੰ ਪੁੱਛੋ ਜਾ ਕੇ ਵੀ ਕੀ ਲੋੜ ਹੈ ਤੈਨੂੰ। ਕਹਿੰਦਾ ਵੀ ਚਲੋ। ਬਾਦਸ਼ਾਹ ਅੱਗੇ ਡਰਦੇ ਹੁੰਦੇ ਸਾਧੂ ਬ੍ਰਾਹਮਣ ਤੋਂ, ਬਾਦਸ਼ਾਹ ਲੋਕ ਵੀ ਕੰਬਦੇ ਤੇ। ਸਾਧੂ ਬ੍ਰਾਹਮਣਾਂ 'ਚ ਵੀ ਉਦੋਂ ਸਭ ਕੁਛ ਸੀ। ਇਹ ਵੀ ਗੱਲ ਹੈ, ਉਹ ਟਾਈਮ ਦੇ ਵਿੱਚ ਜਿਹੜੀ ਮੂੰਹੋਂ ਕਹਿਤੀ ਉਹ ਪਾਰ ਹੈ। ਅੱਜ ਕਲਯੁਗ ਦਾ ਜ਼ਮਾਨਾ, ਧਰਮ ਕਰਮ ਸਭ ਦੁਨੀਆ ਛੱਡ ਗਈ। ਸਾਡੀ ਦੁਨੀਆ 'ਚ ਕਿੱਥੋਂ ਜੱਟ ਰਹਿ ਜੇ, ਕਿੱਥੋਂ ਸੱਤ ਰਹਿ ਜੇ, ਕਿੱਥੋਂ ਕੋਈ ਛਤਰੀ ਜਾਂ ਬ੍ਰਾਹਮਣ ਰਹਿ ਜੇ। ਇਹਨੂੰ ਕਹਿ ਹੌਲੀ ਹੌਲੀ ਹੋ ਜੂ। ਕਹਿ ਇੱਥੇ ਇੱਧਰ ਮੂਵੀ ਹੁੰਦੀ ਹੈ ਕਹਿ। ਤੇ ਉਹ ਕਹਿਣ ਲੱਗਿਆ ਵੀ ਮਹਾਰਾਜ ਤੁਸੀਂ ਚੱਲੋ, ਜਾ ਕੇ ਉਹਨੂੰ ਪੁੱਛੋ ਫਕੀਰ ਨੂੰ ਵੀ ਤੈਨੂੰ ਕੀ ਚਾਹੀਦਾ, ਤੂੰ ਕਿਵੇਂ ਧੂਣਾ ਲਾਈ ਬੈਠਾ ਇੱਥੇ, ਜਾਂ ਕੁਛ ਤੈਨੂੰ ਮੇਰੇ ਤੇ ਲੋੜ ਆ ਉਹ ਦੱਸ ਦੇ।
ਕੋਈ ਜੱਗ ਪੁੰਨ ਕਰਨਾ ਉਹ ਕਰ ਲੈ, ਜੋ ਤੇਰੀ ਇੱਛਾ ਸੋ ਕਰ ਲੈ। ਤੁਸੀਂ ਮਹਾਰਾਜ ਆਪ ਜਾ ਕੇ ਪੁੱਛੋ ਉਹਨੂੰ। ਉਹ ਜਾ ਰਿਹਾ ਬਾਦਸ਼ਾਹ ਕੇ, ਉਹਨੇ ਮਹਾਰਾਜ ਬੁਲਾਈ ਬਾਦਸ਼ਾਹ ਨੇ, ਝਾਕਿਆ, ਨੈਣ ਖੋਲ੍ਹੇ ਤੇ ਵੀ ਬਾਦਸ਼ਾਹ ਆ ਗਿਆ। ਮਹਾਰਾਜ, ਐਂ ਦੱਸੋ ਤੁਸੀਂ, ਤੁਹਾਨੂੰ ਲੋੜ ਕੀ ਹੈ, ਤੁਹਾਡੀ ਸੇਵਾ ਕੀ ਕਰੀਏ? ਸੇਵਾ ਕਹਿੰਦਾ ਠੀਕ ਹੈ। ਨਹੀਂ ਨਹੀਂ, ਤੁਸੀਂ ਖਾਣ ਪਾਨ ਦਾ ਦੱਸੋ, ਕੋਈ ਹੋਰ ਚੀਜ਼ ਦੱਸੋ, ਕੋਈ ਪੈਸੇ ਧੇਲੇ ਦੀ ਲੋੜ ਹੈ ਉਹ ਦੱਸੋ, ਜੋ ਮੇਰੇ ਤੱਕ ਲੋੜ ਹੈ ਤੁਸੀਂ ਦੱਸੋ, ਤੁਹਾਡੀ ਲੋੜ ਪੂਰੀ ਹੋਊ। ਅੱਛਾ, ਹਾਂ ਬਾਦਸ਼ਾਹ, ਮੈਂ ਤੇਰੀ ਕੁੜੀ ਦਾ ਵਿਆਹ ਕਰਾਉਣਾ, ਮੈਨੂੰ ਆਪਦੀ ਲੜਕੀ ਦੇ ਦੇ। ਬਾਦਸ਼ਾਹ ਨੇ ਆਖਿਆ, ਕਹਿੰਦਾ ਬੜਾ ਲੋੜਾ ਹੈ, ਸੋਚਦਾ ਵੀ ਇਹ ਮੌਲਾ ਹੋਇਆ ਕਿ ਇਹ ਮੰਗ ਬੈਠਾ, ਇਹਦਾ ਬਿਰਧ ਹੈ, ਕੁੜੀ ਮੇਰੀ 15-16 ਸਾਲ ਦੀ ਹੈ। ਕਹਿੰਦਾ ਮਹਾਰਾਜ ਇੱਕ ਗੱਲ ਹੈ, ਸੋਚ ਕੇ ਕਹਿਣ ਲੱਗਿਆ। ਕਹਿੰਦਾ ਗੱਲ ਵੀ ਦੱਸ ਦੇ ਕੀ ਹੈ। ਕੁੜੀ ਦੇ ਉੱਤੇ ਮੇਰੇ ਇਕੱਲੇ ਦਾ ਅਧਿਕਾਰ ਹੈ ਨਹੀਂ, ਮੈਂ ਆਪਦੀ ਰਾਣੀ ਨਾਲ ਸਲਾਹ ਕਰ ਲਾਂ, ਫਿਰ ਤੁਹਾਨੂੰ ਦੱਸੂ। ਕਹਿੰਦਾ ਜਾ ਕਰ ਲੈ। ਰਾਣੀ ਕੋਲੇ ਆਇਆ, ਉਦਾਸ ਹੋ ਗਿਆ। ਕਹਿੰਦਾ ਬਾਦਸ਼ਾਹ, ਕਹਿੰਦੀ ਮਹਾਰਾਜ ਅੱਜ ਇੰਨੇ ਉਦਾਸ ਹੋ? ਕਹਿੰਦਾ ਉਦਾਸ ਕੀ, ਤੈਨੂੰ ਦੱਸਣ ਯੋਗ ਨਹੀਂ। ਕਹਿੰਦੀ ਨਹੀਂ, ਦੱਸੇ ਬਿਨਾਂ ਇਲਾਜ ਕਿਵੇਂ ਹੋਊ, ਮੈਨੂੰ ਦੱਸ ਵੀ ਕੀ ਕਮੀ ਹੋਊਗੀ ਤੇਰੇ ਕੋਲੇ। ਉਹ ਕਹਿੰਦਾ ਇੱਕ ਫਕੀਰ ਬੈਠਾ, ਨਾ ਤਾਂ ਕੁਛ ਖਾਂਦਾ, ਨਾ ਕੁਛ ਪੀਂਦਾ, ਨਾ ਕੁਛ ਕਰਦਾ, ਇੰਨੇ ਦਿਨ ਹੋ ਗਏ ਉਹਨੂੰ ਬੈਠੇ ਨੂੰ। ਫੇਰ ਅੱਜ ਕਹਿੰਦਾ ਮੈਂ ਗਿਆ ਸੀ, ਜਾ ਕੇ ਅਫਸਰਾਂ ਸ਼ਾਹੀ ਵੀ ਨਾਲ ਸੀ ਮੇਰੇ, ਜਾ ਕੇ ਮੈਂ ਹੱਥ ਜੋੜੇ, ਨਮਸਕਾਰ ਕੀਤੀ, ਉਹਨਾਂ ਨੂੰ ਤਾਂ ਦੁੱਖ ਸੁੱਖ ਪੁੱਛਿਆ ਵੀ ਦੱਸੋ ਮਹਾਰਾਜ ਮੇਰੇ ਤਾਈਂ ਕੀ ਲੋੜ ਹੈ ਤੁਹਾਨੂੰ, ਮੇਰੀ ਨਗੜੀ ਨਾ ਦਾੜ ਜਿਓ। ਫੇਰ ਕਹਿੰਦੀ ਕੀ ਦੱਸਿਆ ਉਹਨੇ? ਕਹਿੰਦਾ ਦੱਸਾਂ ਕੀ ਤੈਨੂੰ, ਕੁੜੀ ਮੰਗਦਾ ਵੀ ਮੈਨੂੰ ਆਪਦੀ ਕੁੜੀ ਦਾ ਡੋਲਾ ਦੇ। ਹੁਣ ਸਾਧ 80-90 ਸਾਲ ਦਾ ਕਹਿੰਦਾ, ਤੇ ਕੁੜੀ ਆਪਣੀ ਸਾਰੀ 16 ਸਾਲ ਦੀ ਹੈ। ਉਹ ਕਹਿੰਦੀ ਕਿ ਤੂੰ ਰੋਟੀ ਟੁੱਕ ਖਾ, ਇਹਨਾਂ ਗੱਲਾਂ ਦਾ ਕੀ ਹੈ, ਮੈਂ ਕਰਦੀ ਹਾਂ ਤੇਰਾ ਜਾਬਤਾ। ਕਹਿੰਦਾ ਵੀ ਰੋਟੀ ਦਾ ਬੁਰਕੀ ਲੰਘਦੀ ਨਹੀਂ, ਪਾਣੀ ਦਾ ਤੁਪਕਾ ਨਹੀਂ ਲੰਘਦਾ, ਰੋਟੀ ਕਿਵੇਂ ਲੰਘੇ? ਜੇ ਤਾਂ ਬਚਨਾਂ ਤੋਂ ਹਰਦਾ ਤਾਂ ਸਰਾਪ ਦਾੜੂ, ਜੇ ਬਚਨ ਪੂਰੇ ਕਰਦਾ ਮੇਲ ਨਹੀਂ, ਮੈਨੂੰ ਲੋਕ ਗਾਲਾਂ ਦੇਣਗੇ ਵੀ ਮੌਲੇ ਦੇ ਮਗਰ ਕੁੜੀ ਲਾਤੀ, ਕੀ ਲਾਲਚ ਤੀ ਰਾਜੇ ਨੂੰ।
ਕਹਿੰਦੀ, ਨਹੀਂ ਨਹੀਂ, ਤੂੰ ਆਰਾਮ ਕਰ, ਮੈਂ ਫਿਕਰ ਨਾ ਕਰ, ਤੈਨੂੰ ਮੈਂ ਬਿਉਂਤੀ ਐਸੀ ਦੱਸੂੰ, ਸਾਧ ਤੋਂ ਪੂਰੀ ਨਹੀਂ ਹੋਣੀ, ਆਪਾਂ ਕੁੜੀ ਨਹੀਂ ਦੇਣੀ। ਕਹਿੰਦਾ ਵੀ ਠੀਕ ਹੈ। ਖਾਨ ਪਾਨ ਕਰਿਆ। ਹੁਣ ਖਾਨ ਪਾਨ ਕੀ ਕਰਨਾ ਸੀ, ਦੋ ਮਾਸੇ ਖਾ ਕੇ ਹਟ ਕੇ ਪਿੱਛੇ। ਕਹਿੰਦਾ ਵੀ ਦੱਸ ਪਹਿਲਾਂ ਮੈਨੂੰ ਜੁਗਤ ਦੱਸ। ਕਹਿੰਦੀ, ਜਾ ਕੇ ਐਂ ਕਹਿ ਦੇ, ਲੈ ਜਾ ਨਾਲ ਵਜ਼ੀਰ ਨੂੰ ਲੈ ਜਾ, ਹੋਰ ਅਹਿਲਕਾਰਾਂ ਨੂੰ ਲੈ ਜਾ, ਜਾ ਕੇ ਉਹਨੂੰ ਸਾਧ ਨੂੰ ਐਂ ਕਹਿ ਦੇ ਵੀ ਮਹਾਰਾਜ, ਇਹ ਲੜਕੀ ਤਾਂ ਅਸੀਂ ਦੇ ਦਿਆਂਗੇ, ਸਾਡਾ ਪੱਕਾ ਪੱਕਾ ਨਹੀਂ ਹੁੰਦਾ, ਪਰ ਇੱਕ ਸਾਡੀ ਰਸਮ ਤੈਨੂੰ ਪੂਰੀ ਕਰਨੀ ਪਊ, ਉਹ ਕਰੇਂਗਾ? ਕਹਿੰਦਾ ਜੀ, ਉਹਨੇ ਕਹਤਾ ਕਰੂੰਗਾ। ਕਹਿੰਦਾ ਤੂੰ ਐਂ ਕਹਿ ਦੀਂ ਵੀ ਸਾਡੇ ਲਾਵਾਂ ਵੇਲੇ ਲੜਕੀ ਦੇ ਪੱਲੇ ਦੇ ਵਿੱਚ ਲਾਲ ਪੈਂਦਾ, ਵਿਆਂਦੜ ਪਾਉਂਦਾ, ਜੇ ਲਾਲ ਬਾਬਾ ਤੂੰ ਪਾ ਸਕਦਾ, ਲੜਕੀ ਤੇਰੀ ਹੋਈ, ਪਰ ਅਸੀਂ ਕੁਲ ਦੀ ਮਰਜ਼ਾਦਾ ਤਾਂ ਨਹੀਂ ਤੋੜਦੇ, ਇਹ ਹੈ ਸਾਡਾ ਵਚਨ। ਕਹਿੰਦਾ ਵੀ ਗੱਲ ਹੀ ਪੱਕੀ ਬਣ ਗਈ। ਚੱਲ ਮਨਾ, ਚੱਲ ਵੀ ਜੀ ਸਾਹਿਬ, ਚਲੋ ਜੀ, ਲੈ ਕੇ ਨਾਲ ਪੰਚਾਇਤ ਆ ਗਿਆ ਬਸ਼ੀਰ ਬਾਦਸ਼ਾਹ। ਆ ਗਏ ਰਾਜਨ? ਕਹਿੰਦਾ ਹਾਂ ਜੀ ਆ ਗਏ। ਬੋਲ, ਕੀ ਰਾਏ ਹੋਈ? ਕਹਿੰਦਾ ਦੇਖੋ ਜੀ, ਇੱਕ ਗੱਲ ਮੈਂ ਤੁਹਾਨੂੰ ਕਹਿੰਦਾ, ਸਾਡੇ ਵੱਲੋਂ ਲੜਕੀ ਤੁਹਾਨੂੰ ਅਸੀਂ ਦੇ ਚੁੱਕੇ ਦੋਏ ਜੀ, ਪਰ ਤੁਹਾਨੂੰ ਇੱਕ ਰਸਮ ਸਾਡੀ ਪੂਰੀ ਕਰਨੀ ਪਊ। ਉਹ ਕਹਿੰਦਾ ਵੀ ਮੈਨੂੰ ਰਸਮ ਦੱਸੋ। ਸਾਡੇ ਕਹਿੰਦੇ ਲਾਵਾਂ ਲੈਣ ਵੇਲੇ ਲੜਕਾ ਲੜਕੀ ਦੇ ਪੱਲੇ ਦੇ ਵਿੱਚ ਲਾਲ ਪਾਉਂਦਾ ਹੈ, ਸੱਤ ਪਾਤਸ਼ਾਹੀ ਦਾ। ਹੁਣ ਰਾਣੀ ਨੇ ਉਹ ਸੰਦੇਸ਼ ਦਿੱਤੇ ਸੀ ਵੀ ਜੇ ਤਾਂ ਲਾਲ ਪਾਊਗਾ ਕਹਿਤਾ, ਫੇਰ ਤਾਂ ਤੂੰ ਐਦੂੰ ਵੱਡਾ ਬਾਦਸ਼ਾਹ ਕਿਹੜਾ ਪਾਲੇਗਾ? ਸੱਤ ਬਾਦਸ਼ਾਹੀਆਂ ਦਾ ਇੱਕ ਲਾਲ ਹੈ, ਤੇ ਜੇ ਉਹ ਪਾਊ, ਫਿਰ ਐਦੂੰ ਵੱਡਾ ਬਾਦਸ਼ਾਹ ਕਿਹੜਾ ਪਾਲੇਗਾ? ਫਿਰ ਲੜਕੀ ਦੇ ਦਿਆਂਗੇ, ਨਹੀਂ ਫਿਰ ਸਾਧ ਨੇ ਲਾਲ ਪਾਉਣਾ ਨਹੀਂ, ਆਪਾਂ ਲੜਕੀ ਨਹੀਂ ਦੇਣੀ। ਉਹ ਕਹਿੰਦਾ ਵੀ ਹਾਂ, ਇਹ ਤੁਹਾਡੀ ਮਰਜ਼ਾਦਾ ਪੂਰੀ ਕਰੂੰ, ਜਿਹੜੀ ਤੁਸੀਂ ਦੱਸਿਆ ਵੀ ਸਾਡੀ ਕੁਲ ਦੀ ਰਸਮ ਆਹ ਹੈ, ਇਹ ਰਸਮ ਤੁਹਾਡੀ ਕੁਲ ਦੀ ਮੈਂ ਪੂਰੀ ਕਰੂੰਗਾ, ਪਰ ਮੈਨੂੰ ਅਰਸਾ ਦਿਓ। ਕਹਿੰਦੇ ਬੋਲੋ ਜੀ। ਕਹਿੰਦਾ ਸਾਲ ਭਰ ਕੁੜੀ ਨਹੀਂ ਵਿਆਹੁਣੀ, ਜੇ ਤਾਂ ਸਾਲੋਂ ਅੰਦਰ ਅੰਦਰ ਮੈਂ ਆ ਗਿਆ ਲਾਲ ਲੈ ਕੇ, ਤਾਂ ਕੁੜੀ ਮੈਂ ਲਊਂਗਾ ਮੈਂ, ਨਹੀਂ ਫਿਰ ਜਿਹਨੂੰ ਮਰਜ਼ੀ ਵਿਆਹ ਦੀਂ ਸਾਲ ਤੋਂ ਉੱਤੇ, ਮੈਂ ਨਾ ਆਇਆ ਤਾਂ ਜਿਹਨੂੰ ਮਰਜ਼ੀ ਦੇ ਦੇ। ਕਹਿੰਦਾ ਵੀ ਠੀਕ ਹੈ। ਚੱਲਿਆ ਪਿਆ। ਹੁਣ ਉਹਨੇ ਸੋਚਿਆ ਵੀ ਲੋਕ ਕਹਿੰਦੇ ਨੇ ਵੀ ਸਮੁੰਦਰ 'ਚ ਲਾਲ ਹੁੰਦੇ ਨੇ, ਸਮੁੰਦਰ ਵਿੱਚ ਸਾਰੀਆਂ ਖਾਣੀਆਂ ਨੇ, ਮੋਤੀ ਵੀ ਹਨ, ਹੀਰੇ ਵੀ ਹਨ, ਲਾਲ ਵੀ ਹਨ, ਘੋਗੇ ਵੀ ਹਨ। ਉੱਥੇ ਚੱਲ ਹੁਣ ਉਹਦੇ ਨਾਲ ਲਾ ਮੱਥਾ।
ਚੱਲ ਪਿਆ ਲੈ ਚੱਕ ਕੇ ਵੀ ਆਪਦਾ ਆਸਣ। ਮਹੀਨੇ 2 ਮਹੀਨਿਆਂ 'ਚ ਸਮੁੰਦਰ ਦੇ ਕਿਨਾਰੇ ਤੇ ਪੁੱਜਿਆ। ਰਾਤ ਦਿਨ ਕਾਹਨੂੰ ਖੜ੍ਹਨਾ ਤੀ ਕਿਤੇ, ਤੁਰਿਆ ਹੀ ਗਿਆ। ਸਮੁੰਦਰ ਦੇ ਕਿਨਾਰੇ ਤੇ ਖੜ੍ਹ ਕੇ ਹਾਕਾਂ ਮਾਰਦਾ, "ਹੇ ਵਰੁਣ ਦੇਵਤਾ, ਹੇ ਸਮੁੰਦਰ ਦੇਵਤਾ, ਹੇ ਵਰੁਣ ਦੇਵਤਾ।" ਉਹ ਆਪਦੀਆਂ ਲਹਿਰਾਂ 'ਚ ਵਗ ਰਿਹਾ। ਉਹ ਕੌਣ ਕਿਸੇ ਦੀ ਸੁਣਦਾ? ਜਦੋਂ ਹਾਕਾਂ ਮਾਰਦੇ ਨੂੰ ਘੰਟਾ ਹੋ ਗਿਆ ਵੀ ਇਹ ਤਾਂ ਬੋਲਦਾ ਹੀ ਨਹੀਂ। ਕਹਿੰਦਾ ਵੀ ਜੇ ਹੁਣ ਤੂੰ ਬੋਲਦਾ ਨਹੀਂ, ਫਿਰ ਲੈ ਹੋ ਜਾ ਤਕੜਾ। ਕਹਿੰਦਾ ਹੁਣ ਤੈਨੂੰ ਖਾਲੀ ਕਰਕੇ ਤੇਰੇ ਵਿੱਚੋਂ ਫੇਰ ਲਾਲ ਲੈ ਕੇ ਜਾਊਂ ਕੱਢ ਕੇ। ਤੂੰਬੀ ਕੋਲੇ ਤੀ, ਆਸਣ ਧਰਤਾ, ਤੂੰਬੀ ਭਰੇ ਤੇ ਪਰੇ ਬਰੇਤੀ ਡੋਹ ਲੈ ਵੇ, ਤੂੰਬੀ ਭਰੇ ਬਰੇਤੀ ਡੋਹ ਲੈ ਵੇ, ਤੂੰਬੀ ਭਰੇ ਬਰੇਤੀ ਡੋਹ ਲੈ। ਅੱਠ ਪਹਿਰ ਹੋ ਗਏ ਲੱਗੇ ਨੂੰ।
ਜੇ ਲੱਗਿਆ ਰਹੇ।
ਅੱਠ ਪਹਿਰ ਜਦੋਂ ਲੱਗੇ ਨੂੰ ਹੋ ਗਏ ਤੇ ਫਿਰ ਡੋਲ ਗਿਆ ਬੈਕੁੰਠ। ਲਕਸ਼ਮੀ ਕਹਿੰਦੀ, "ਮਹਾਰਾਜ, ਤੁਹਾਡਾ ਕੋਈ ਭਗਤ ਦੁਖੀ ਹੈ, ਬੈਕੁੰਠ ਕੋਈ ਗੇੜੇ ਖਾਂਦਾ।" ਕਹਿੰਦਾ, "ਆਹੋ, ਸੱਜਰਾ ਲੱਗਿਆ, ਇਹ ਸੱਜਰਾ ਭਗਤ ਚੰਬੜਿਆ।" ਕਹਿੰਦਾ, ਬਾਹਲਾ ਭਗਤ ਨਹੀਂ। ਤੇ ਕਹਿੰਦੀ, "ਫਿਰ ਜਾਓ।" ਕਹਿੰਦਾ, "ਕੋਈ ਨਹੀਂ, ਹੋਰ ਦੇਖ ਲਈਏ ਥੋੜ੍ਹਾ ਜਿਹਾ।" ਕਹਿੰਦੀ, "ਤੁਸੀਂ ਦੇਖਦੇ ਰਹੋਗੇ, ਮਾਰੂ ਮੂਧਾ ਤੁਹਾਡੇ ਬੈਕੁੰਠ ਨੂੰ।" ਕਹਿੰਦਾ, "ਨਹੀਂ, ਐ ਨਹੀਂ ਡਿੱਗਣ ਵਾਲਾ ਇਹ, ਫਿਕਰ ਨਾ ਕਰ।" ਕਹਿੰਦਾ, "ਜੇ ਡਿੱਗਣ ਦੇ ਕਿਨਾਰੇ ਤੇ ਗਿਆ ਤਾਂ," ਕਹਿੰਦਾ, "ਫਿਰ ਮੈਂ ਜਾ ਰੋਕੂੰ ਉਹਨੂੰ।" ਅੱਠ ਪਹਿਰ ਹੀ ਫੇਰ ਹੋ ਗਏ ਲੱਗੇ ਨੂੰ, ਉਸੇ ਚਾਲ ਹੀ ਚੱਲਦਾ, ਤੂੰਬੀ ਭਰਦਾ ਡੋਲ੍ਹ ਲਿਆਉਂਦਾ, ਤੂੰਬੀ ਭਰਦਾ ਡੋਲ੍ਹ ਲਿਆਉਂਦਾ। ਭਗਵਾਨ ਫਿਰ ਅੱਠਾਂ ਪਹਿਰਾਂ ਪਿੱਛੋਂ ਕਹਿੰਦਾ ਵੀ ਹੁਣ ਇਹ ਨਹੀਂ ਪਤੰਦਰ ਹਟਣ ਵਾਲਾ ਦੀਂਹਦਾ, ਚੱਲਣਾ ਪਊ ਹੁਣ ਤਾਂ। ਭਗਵਾਨ ਬਿਰਧ ਦਾ ਰੂਪ ਦਾ ਧਾਰ ਕੇ ਬ੍ਰਾਹਮਣ ਦਾ ਆ ਗਏ। ਕਹਿੰਦਾ, "ਓਏ ਭਗਤਾ ਬਾਬਾ, ਇਹ ਕੀ ਕਰਨ ਲੱਗੇ?" ਕਹਿੰਦਾ, "ਮੈਨੂੰ ਬੁਲਾ ਨਾ, ਗੱਲੀਂ ਨਾ ਲਾ, ਮੇਰੀ ਰਫ਼ਤਾਰ 'ਚ ਫਰਕ ਪੈਂਦਾ। ਤੂੰ ਕਿੱਧਰੋਂ ਆ ਗਿਆ?" ਉਹ ਕਹਿੰਦਾ, "ਆਇਆ ਨਾ ਆਇਆ, ਤੂੰ ਮੈਨੂੰ ਐਂ ਤਾਂ ਦੱਸ ਵੀ ਇਹ ਕਰਦਾ ਕੀ ਹੈ?" ਕਹਿੰਦਾ, "ਇਹਨੂੰ ਖਾਲੀ ਕਰੂੰਗਾ।" "ਖਾਲੀ ਕਰੇਂਗਾ?" "ਹਾਂ।" ਕਹਿੰਦਾ, "ਐ ਮੁੱਕ ਜੂਏ ਤੇਰੀਆਂ ਤੂੰਬੀਆਂ ਨਾ ਸਾਗਰ।" ਕਹਿੰਦਾ, "ਘੁੱਸੇ ਕੱਟੇ, ਤੈਨੂੰ ਪਹਿਲਾਂ ਕਿਹਾ ਸੀ ਮੇਰੀ ਰਫ਼ਤਾਰ 'ਚ ਫਰਕ ਨਾ ਪਾ। ਚੱਲ ਜਿੱਧਰੋਂ ਆਇਆ ਵਗ ਜਾ।" ਫਿਰ ਭੱਜ ਲਿਆ ਵੀ ਮੇਰੀਆਂ ਤਾਂ ਪੰਜ ਚਾਰ ਤੂੰਬੀਆਂ ਘਟ ਗਈਆਂ। ਫਿਰ ਬੋਤੇ ਚਾਲ ਪੈ ਲਿਆ ਵੀ ਤੇ ਇਹ ਘਾਟਾ ਪੂਰਾ ਕਰੀਏ ਜਿਹੜਾ ਇਹਨੇ ਗੱਲੀਂ ਲਾ ਲਏ। ਅੱਠ ਪਹਿਰ ਹੀ ਫੇਰ ਹੋ ਗਏ ਲੱਗੇ ਨੂੰ। ਫੇਰ ਲੱਗ ਗਿਆ ਸੱਚਖੰਡ ਹੱਲਣ। ਉਹ ਕਹਿੰਦੀ, "ਮਹਾਰਾਜ ਜਾਓ।" ਕਹਿੰਦਾ, "ਹਾਲੇ ਤਾਂ ਉਹ ਕੱਲ੍ਹ ਵਾਲਾ ਨਹੀਂ ਲੋਟ ਆਇਆ।" ਕਹਿੰਦੀ, "ਫਿਰ ਹੁਣ ਨਹੀਂ ਰਹਿੰਦਾ ਤੁਹਾਡਾ ਸੱਚਖੰਡ, ਹੁਣ ਉਹ ਸਿੱਟ ਵੀ ਦੇਊ, ਤੇ ਹੁਣ ਤਾਂ ਜਾ ਕੇ ਉਹਨੂੰ ਦੇ, ਉਹਦੀ ਮੁਰਾਦ ਕਰ ਪੂਰੀ, ਜਿਹੜੀ ਕੁਛ ਕੰਮ ਮੰਗਦਾ ਹੈ।" ਆ ਫੇਰ ਆ ਗਏ ਭਗਵਾਨ। ਕਹਿੰਦਾ, "ਓਏ ਇਹ ਬਾਬਾ ਕਿ ਤੂੰ ਕਰੀਂ ਕੀ ਜਾਂਦਾ ਇਹ ਤੂੰਬੀਆਂ ਭਰਦਾ, ਡੋਲ੍ਹ ਦੇ ਤੂੰਬੀਆਂ ਭਰਦਾ, ਇੱਥੇ ਕੋਈ ਬੂਟਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ, ਕਾਹਦੇ 'ਚ ਪਾਣੀ ਪਾਉਂਦਾ ਤੂੰ? ਉਹ ਕਹਿੰਦਾ, ਉਹ ਜਾ ਵਗ ਜਾ, ਇੱਕ ਤੇਰੇ ਵਰਗਾ ਕੱਲ੍ਹ ਪਤੰਦਰ ਆਇਆ ਸੀ, ਮੇਰੀਆਂ 5-10 ਤੂੰਬੀਆਂ ਦਾ ਫਰਕ ਪਾ ਗਿਆ, ਹੁਣ ਤੂੰ ਆ ਗਿਆ। ਉਹ ਕਹਿੰਦਾ, ਮੈਨੂੰ ਦੱਸ ਤਾਂ ਸਹੀ। ਉਹ ਕਹਿੰਦਾ, ਖਸਮਾ ਵਗ ਜਾ, ਇੱਧਰੋਂ ਆਇਆ, ਮੈਨੂੰ ਆਪਦਾ ਕੰਮ ਕਰਨ ਦੇ। ਉਹ ਕਹਿੰਦਾ, ਨਹੀਂ ਨਹੀਂ, ਇਹ ਦੱਸਣਾ ਪਊਗਾ, ਤੈਨੂੰ ਰੋਗ ਕੀ ਹੈ? ਕਹਿੰਦਾ, ਲਾਲ ਕੱਢਣੇ ਨੇ ਸਾਰੇ ਨੂੰ ਖਾਲੀ ਕਰਕੇ। ਕਹਿੰਦਾ, ਓਏ ਤੇਰੀਆਂ ਤੂੰਬੀਆਂ ਨਾਲ ਸਾਧਾ ਇਹ ਸਮੁੰਦਰ ਮੁੱਕ ਜੂਗਾ? ਕਹਿੰਦਾ, ਇਹ ਨਹੀਂ ਮੁੱਕੂ ਸਾਲਾ ਮੇਰਾ, ਮੈਂ ਤਾਂ ਮੁੱਕੂ, ਸਾਡਾ ਇੱਕ ਪਾਸਾ ਤਾਂ ਹੋਊ। ਉਹ ਭਗਵਾਨ ਹੱਸ ਪਏ, ਕਹਿੰਦੇ, ਬੜਾ ਫੱਟੂ ਹੈ, ਜਾ ਵਗ ਜਾ। ਕਹਿੰਦਾ, ਯਾਰ, ਕਹਿੰਦਾ, ਲਿਆ ਮੈਨੂੰ ਫੜਾ ਤੂੰ, ਤੂੰਬੀ ਮੈਨੂੰ ਫੜਾ ਜੇ ਤੈਨੂੰ ਲਾਲ ਚਾਹੀਦੇ ਨੇ। ਕਹਿੰਦਾ, ਤੂੰਬੀ? ਹਾਂ। ਕਹਿੰਦਾ, ਵਿੱਚ ਨਾ ਸਿੱਟੀਂ ਕਿਤੇ, ਉੱਥੇ ਸਿੱਟ ਦੇ, ਮੈਂ ਇਸ ਕੰਮੋਂ ਵੀ ਜਾਵਾਂ। ਕਹਿੰਦਾ, ਨਹੀਂ ਬਾਬਾ, ਯਕੀਨ ਵੀ ਕਰ, ਮੈਂ ਤੈਨੂੰ ਲਿਆ ਕੇ ਦੇਊਂ, ਮੈਂ ਵੜਦਾ ਇਹਦੇ ਵਿੱਚ, ਤੈਨੂੰ ਨਹੀਂ ਇਹਦਾ ਭੇਤ, ਮੈਨੂੰ ਇਹਦਾ ਭੇਤ ਹੈ। ਮੈਂ ਇਹਦੇ ਵਿੱਚੋਂ ਜਿੱਥੇ ਲਾਲ ਵਗਦੇ ਨੇ, ਉੱਥੋਂ ਚੁੰਘੀ ਮਾਰ ਕੇ ਕੱਢ ਕੇ ਲਿਆਊਂ। ਤੂੰਬੀ ਫੜਾਤੀ, ਕਹਿੰਦਾ, ਲੈ ਲੈ ਜਾ। ਭਗਵਾਨ ਨੇ ਮਾਰਿਆ ਗੋਤਾ ਖਾਨਾਂ ਦੀ, ਜਿੱਥੇ ਖਾਨ ਚੱਲਦੀ ਸੀ ਲਾਲਾਂ ਦੀ, ਉੱਥੋਂ ਭਰ ਲਈ ਰੋੜਾਂ ਵਾਂਗੂ ਤੂੰਬੀ। ਆ ਗਏ ਬਾਹਰ, ਆ ਕੇ ਕਹਿੰਦਾ, ਆਹ ਲੈ ਮਹਾਰਾਜ, ਖਹਿੜਾ ਛੱਡ ਇਹਦਾ, ਆ ਚੱਕ ਲਾਲ। ਤੂੰ ਇੱਕ ਮੰਗਦਾ ਤੀ, ਆ ਤੈਨੂੰ ਤੂੰਬੀ ਭਰ ਕੇ ਲਿਆਤੀ। ਤੂੰਬੀ? ਹਾਂ। ਕਹਿੰਦਾ, ਮੈਂ ਕੀ ਸਰਾਫਾਂ ਦਾ ਮੁੰਡਾ, ਮੈਨੂੰ ਕੀ ਪਛਾਣ ਹੈ ਉਹ ਕੀ ਲਾਲ ਹੁੰਦਾ? ਮੈਨੂੰ ਇਹਦੇ ਐਂ ਦੱਸ ਵੀ ਇਹ ਲਾਲ ਐ, ਇਹਨੂੰ ਲਾਲ ਐਂ ਕਹਿੰਦੇ ਨੇ। ਭਗਵਾਨ ਨੇ ਢੇਰੀ ਕਰਤੀ, ਸਾਰੀ ਧਰਤੀ ਲਾਲ ਹੀ ਲਾਲ ਹੋ ਗਈ। ਚਾਰ ਚੁਫੇਰਾ ਜਿੱਧਰ ਨੂੰ ਝਾਕਦਾ, ਉਵੇਂ ਧਰਤੀ ਲੱਗਦੀ ਹੈ, ਉਵੇਂ ਲਾਲ ਲੱਗਦੇ। ਕਹਿੰਦਾ, ਆਹ ਪਛਾਣ ਹੈ ਇਹਨਾਂ ਦੀ, ਲੈ ਜਾ ਢੱਕ ਕੇ, ਦੇ ਕੇ ਰੁਮਾਲ। ਤੂੰਬੀ ਫੜ ਲਈ। ਅੱਛਾ, ਕਹਿੰਦਾ, ਜਿਉਂਦਾ ਰਹਿ। ਰੱਬ ਨੂੰ ਕਹਿੰਦਾ, ਕਹਿੰਦਾ, ਜਿਉਂਦਾ ਰਹਿ। ਤੇ ਕਹਿੰਦਾ, ਚੰਗਾ ਜਿਉਂਦਾ ਰਹਿ ਵੀ ਭਗਤਾ, ਬਸ ਤੇ ਮੈਂ ਚੱਲਿਆ, ਬਸ ਆਹੀ ਲੋੜ ਸੀ ਮੈਨੂੰ। ਕਹਿੰਦਾ, ਫਿਰ ਲੋੜ ਤੀ ਤਾਂ ਲੈ ਜਾ। ਜਿਉਂ ਚੱਲਿਆ ਉੱਥੋਂ, ਜਿੱਥੇ 2 ਮਹੀਨਿਆਂ 'ਚ ਗਿਆ ਤੇ ਮਹੀਨੇ 'ਚ ਹੀ ਵੱਜਿਆ ਮੁੜ ਕੇ। ਤੀਜੇ ਮਹੀਨੇ ਆ ਕੇ ਧੂਣਾ ਫੇਰ ਲਾ ਲਿਆ। ਫੇਰ ਲਾ ਲਿਆ ਤਾਂ ਫੇਰ ਸਾਧ ਨੂੰ ਜਾ ਦੱਸਿਆ ਲੋਕਾਂ ਨੇ ਵੀ ਮਹਾਰਾਜ, ਉਹ ਤੇ ਉਹੀ ਸਾਧ ਫੇਰ ਆ ਗਿਆ। ਕਹਿੰਦਾ, ਸਾਧ ਆ ਗਿਆ? ਹਾਂ। ਕਹਿੰਦਾ, ਫਿਰ ਚਲੋ ਪੁੱਛੋ ਉਹਨੂੰ। ਭੇਜ ਤੇ ਵਜ਼ੀਰ ਅਹਿਲਕਾਰ, ਜਾਓ ਪੁੱਛ ਕੇ ਆਓ। ਕਹਿੰਦਾ, ਹਾਂ ਬਾਦਸ਼ਾਹ, ਵਜ਼ੀਰ ਸਾਹਿਬ, ਬਾਦਸ਼ਾਹ ਨਹੀਂ ਆਇਆ? ਕਹਿੰਦਾ, ਜੀ ਅਸੀਂ ਉਸੇ ਨੇ ਭੇਜੇ ਆ ਵੀ ਪੁੱਛ ਕੇ ਆਓ ਵੀ ਲਾਲ ਪਾਉਣਗੇ। ਉਹ ਕਹਿੰਦਾ, ਬੋਲ ਬਾਬਾ ਜੀ, ਵੀ ਲਾਲ ਪਾਵੇਂਗਾ? ਕਹਿੰਦਾ, ਜਮਾਂ ਪਾਊਂ। ਇੱਕ ਲਾਲ ਕੀ, ਦੋ ਤਿੰਨ ਪਾ ਦੂੰ ਇਕੱਠੇ। ਉਹ ਭਾਈ ਮੁੜ ਗਏ, ਜਾ ਕੇ ਕਹਿੰਦੇ, ਬਾਦਸ਼ਾਹ ਤਾਂ ਐਂ ਕਹਿੰਦਾ, ਕਹਿੰਦਾ ਦੋ ਤਿੰਨ ਇਕੱਠੇ ਹੀ ਪਾ ਦੂੰ। ਕਹਿੰਦਾ, ਇੱਕ ਲਾਲ ਕੀ? ਰਾਣੀ ਨੇ ਰਾਜਾ ਖੁਸ਼ ਹੋ ਗਏ, ਕਹਿੰਦੇ, ਫਿਰ ਐਦੂੰ ਵੱਡਾ ਬਾਦਸ਼ਾਹ ਕਿਹੜਾ ਭਾਲਾਂਗੇ?
ਧਰਤਾ ਦਿਨ ਸੱਦ ਕੇ ਪੰਡਤ ਨੂੰ ਕਹਿੰਦੇ, ਪੂਰ ਚੌਂਕ, ਲਓ ਜੀ, ਸਵੇਰੇ ਤੁਹਾਡੇ ਇਸ ਵੇਲੇ ਫੇਰੇ ਹੋਣਗੇ। ਕਹਿੰਦੇ ਚੰਗਾ ਚੰਗਾ ਜੀ। ਲੱਗ ਗਿਆ ਤਿਆਰੀਆਂ ਹੋਣ ਤੇ ਸਾਧ ਬੈਠਾ ਹੈ। ਜਦੋਂ ਕਹਿੰਦਾ ਵੀ ਇੱਕ ਗੱਲ ਹੋਰ ਸੁਣ ਲਓ ਮੇਰੀ। ਕਹਿੰਦਾ ਜਦੋਂ ਲਾਵਾਂ ਦਾ ਟਾਈਮ ਹੋਵੇ ਨਾ, ਮੈਨੂੰ ਉਦੋਂ ਸੱਦਿਓ, ਉਦੋਂ ਮੈਨੂੰ ਧੂਣੇ ਤੋਂ ਉਠਾਇਓ, ਓਨਾ ਚਿਰ ਨਾ ਉਠਾਇਓ। ਕਹਿੰਦੇ ਵੀ ਠੀਕ ਹੈ। ਉਧਰ ਪੰਡਤ ਪੂਜਾ ਪਾਠ ਕਰੀ ਗਿਆ, ਕਰਦਾ ਕਰਦਾ ਕਹਿੰਦਾ, ਲਓ ਜੀ, ਹੁਣ ਲਾਵਾਂ ਦਾ ਟਾਈਮ ਆ ਗਿਆ, ਲਿਆਓ ਬਾਬਾ ਜੀ ਨੂੰ। ਗਏ, ਬੱਘੀ ਭੇਜਤੀ, ਪੀਨਸ ਭੇਜਤੀ। ਆਓ ਮਹਾਰਾਜ ਬਾਬਾ ਜੀ, ਹੁਣ ਲਾਵਾਂ ਦਾ ਟਾਈਮ ਹੈ। ਚੱਕਿਆ ਚਿਮਟਾ, ਤੂੰਬੀ, ਪਾਏ ਪਊਏ, ਫੇਰ ਚੱਲ ਪਿਆ। ਉਹ ਕਹਿੰਦੇ, ਮਹਾਰਾਜ, ਇਹਦੇ 'ਚ ਬੈਠੋ। ਕਹਿੰਦਾ, ਆਪਦੀ ਪਰੇ ਰੱਖੋ, ਜਾਂਦੇ ਨੇ ਕਿਸੇ ਨੇ ਗਧਾ ਵੀ ਨਹੀਂ ਦਿੱਤਾ ਵੀ ਇਹ ਤੇ ਚੜ੍ਹ ਕੇ ਵਗ ਜੀਂ ਬਾਬਾ। ਹੁਣ ਤੁਸੀਂ ਪੀਨਸਾਂ ਲਿਆਉਣ ਵਾਲੇ ਜੇ। ਮੇਰੇ ਤਾਂ ਕਹਿੰਦਾ ਪੈਰ ਹੀ ਪੀਨਸਾਂ ਨੇ, ਮੈਂ ਤਾਂ ਤੁਰ ਕੇ ਹੀ ਚੱਲੂੰ। ਆ ਗਏ, ਜਾ ਖੜ੍ਹਾ ਅੱਗੇ, ਇਕੱਠ ਬੱਠ ਸਾਰਾ ਬੈਠਾ, ਗੀਤ ਗਾਏ ਜਾਂਦੇ ਨੇ। ਹਾਂ ਵੀ, ਕਹਿੰਦਾ, ਬਾਦਸ਼ਾਹ, ਕਰਾ ਕੁੜੀ ਦਾ ਪੱਲਾ, ਸੱਜਾ ਪੱਲਾ ਕਰਾ ਕੁੜੀ ਦਾ। ਦੇਵਤਾ ਬ੍ਰਾਹਮਣ ਨੂੰ ਕਹਿੰਦਾ, ਹਾਂ ਜੀ, ਕਰਾਓ ਸੱਜਾ ਪੱਲਾ। ਸੱਜਾ ਪੱਲਾ ਕਰਾ ਲਿਆ। ਤੂੰਬੀ ਤੀ ਜਿਹੜੀ ਉੱਤੋਂ ਜਿਹੜਾ ਪਰਨਾ ਜਿਹਾ ਤੀ ਉਹ ਤਾਂ ਲਾਹ ਲਿਆ, ਤੇ ਤੂੰਬੀ ਐਂ ਢੇਰੀ ਕਰਤੀ। ਤੇ ਲਾਲ ਹੀ ਲਾਲ ਹੋ ਗਏ ਮਹਿਲ ਵੀ। ਸਿਰ ਤੇ ਧਰਤਾ ਹੱਥ, ਕਹਿੰਦਾ, ਚੱਲ ਬੇਟਾ, ਤੂੰ ਮੇਰੀ ਧੀ ਹੈ। ਧਰ ਕੇ ਸਿਰ ਤੇ ਹੱਥ ਕਹਿੰਦਾ, ਹੋ ਜਾ ਖੜ੍ਹੀ। ਉਹ ਕਹਿੰਦੇ, ਨਾ ਮਹਾਰਾਜ, ਤੁਸੀਂ ਇਹ ਕੀ ਕਿਹਾ? ਉਹ ਕਹਿੰਦਾ, ਮੈਂ ਲਾਵਾਂ ਲੈ ਲਈਆਂ, ਤੁਹਾਨੂੰ ਕੀ ਫਰਕ ਹੈ, ਮੇਰੀ ਧੀ ਹੈ ਇਹ, ਮੈਂ ਆਪਦੀ ਧੀ ਨੂੰ ਦੇ ਤੇ ਲਾਲ। ਉਹ ਮਹਾਰਾਜ ਕਹਿੰਦੇ, ਇਹ ਤਾਂ ਗੱਲ ਤੁਸੀਂ ਗਲਤ ਕਰਦੇ ਹੋ। ਕਹਿੰਦਾ, ਗਲਤ ਨਹੀਂ, ਮੈਂ ਜਿਹਦੇ ਨਾਲ ਲਾਵਾਂ ਲੈਣੀਆਂ ਤੇ ਲੈ ਲਈਆਂ। ਕਹਿੰਦਾ, ਕਾਹਦੇ ਨਾਲ ਲਾਵਾਂ ਲਈਆਂ ਤੈਂ? ਕੱਢੀਆਂ ਹੋਰ ਗੁਥਲੀ ਚੋਂ ਜਿਹੜੀਆਂ ਠੀਕਰੀਆਂ ਤੀਆਂ। ਕਹਿੰਦਾ, ਲਾਵਾਂ ਇਹਨਾਂ ਨਾਲ ਲਈਆਂ। ਇਹ ਤੇ ਦੋ ਫਕੀਰਾਂ ਦਾ ਲੇਖ ਤੀ, ਇੱਕ ਤਾਂ ਕਹਿੰਦਾ ਜੇ ਲੱਗਿਆ ਰਹੇ, ਇੱਕ ਕਹਿੰਦਾ ਵੀ ਬੰਦਾ ਜੋ ਚਾਹੇ ਸੋ ਕਰੇ।
ਬੰਦਾ ਜੋ ਚਾਹੇ ਸੋ
ਐਨੀ ਕਹਿੰਦੇ ਸੰਗਤੇ, ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।